ਦੁੱਕੀ ਭਿੰਡਰਾਂ ਵਾਲਾ ਕਬੱਡੀ ਦਾ ਅਸਲ ਸੇਵਾਦਾਰ ਹੈ। ਔਰ ਜਦ ਦੁੱਕੀ 2 ਕੁ ਦਿਨ ਪਹਿਲਾਂ ਇਸ ਗਰਾਊਂਡ ਦੇ ਵਿੱਚ ਆਇਆ ਤੇ ਦੁੱਕੀ ਨੂੰ ਵੀ ਨਹੀਂ ਸੀ ਪਤਾ ਵੀ ਮੇਰਾ ਐਡਾ ਸਨਮਾਨ ਹੋਣਾ ਹੈ। ਦੁੱਕੀ ਆ ਕੇ ਗਰਾਊਂਡ ਬਣਾਉਣ ਲੱਗ ਗਿਆ ਤੇ ਉਧਰੋਂ ਕਰਮਪਾਲ ਸਿੱਧੂ ਦਾ ਫੋਨ ਆ ਗਿਆ ਕਾਕੇ ਐਮਸੀ ਨੂੰ। ਕਹਿੰਦੇ ਵੀ ਕੀ ਕਰਦੇ ਆ? ਕਹਿੰਦਾ ਵੀ ਦੁੱਕੀ ਆ ਗਿਆ, ਗਰਾਊਂਡ ਬਣਾ ਰਿਹਾ। ਲਾਡੀ ਢੋਲ ਸਾਹਿਬ, ਆ ਬੰਦੇ ਦੀ ਬਹੁਤ ਵੱਡੀ ਦੇਣ ਹੈ, ਇਹ ਬਹੁਤ ਹੀਰਾ ਬੰਦਾ ਹੈ, ਖੇਡ ਕਬੱਡੀ ਨੂੰ ਪਿਆਰ ਕਰਦਾ ਹੈ। ਔਰ ਇਹਨੂੰ ਪਤਾ ਨਹੀਂ ਸੀਗਾ ਵੀ ਮੈਨੂੰ ਬੁਲਟ ਮਿਲਣਾ ਹੈ। ਕਰਮਪਾਲ ਦਾ ਫੋਨ ਆਇਆ, ਕਾਕਿਆ ਕੀ ਕਰਦੇ ਹੋ? ਕਹਿੰਦਾ ਵੀ ਦੁੱਕੀ ਆ ਗਿਆ, ਅੱਜ ਗਰਾਊਂਡ ਦੀ ਤਿਆਰੀ ਕਰ ਰਹੇ ਆ। ਕਹਿੰਦਾ ਯਾਰ ਦੁੱਕੀ ਦਾ ਵੀ ਮਾਨ ਸਨਮਾਨ ਤੇ ਬਣਦਾ ਹੈ। ਕਹਿੰਦਾ ਵੀ ਕੀ ਮਾਨ ਸਨਮਾਨ ਕਰੀਏ? ਕਹਿੰਦਾ ਵੀ ਲੰਡੇਕਿਆਂ ਦੇ ਵਿੱਚ ਜਦੋਂ ਵੀ ਕੋਈ ਮਾਨ ਸਨਮਾਨ ਹੋਇਆ, ਛੋਟੇ ਮੋਟਰਸਾਈਕਲ ਨਾਲ ਤਾਂ ਕਿਸੇ ਦਾ ਮਾਨ ਸਨਮਾਨ ਹੋਇਆ ਹੀ ਨਹੀਂ, ਆਪਾਂ ਵੱਡਾ ਮੋਟਰਸਾਈਕਲ ਦੇਵਾਂਗੇ। ਅੱਜ ਦੁੱਕੀ ਭਿੰਡਰਾਂ ਵਾਲੇ ਨੂੰ ਇਹਦੀ ਸੇਵਾ ਦੀ ਬਦੌਲਤ ਮੇਜਰ ਬਰਾੜ, ਕਰਮਪਾਲ ਸਿੱਧੂ, ਬਲਜਿੰਦਰਾ ਭਿੰਡਰ, ਕਾਕਾ ਐਮਸੀ, ਇਹਨਾਂ ਸਾਰੇ ਭਰਾਵਾਂ ਵੱਲੋਂ, ਸਾਰੇ ਲੰਡੇਕੇ ਕਬੱਡੀ ਕੱਪ ਵੱਲੋਂ, ਕਬੱਡੀ ਜਗਤ ਵੱਲੋਂ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਕਿਆ ਬਾਤ ਹੈ। ਅੰਕਲ ਜੀ ਆਏ ਆ ਜਸਮੇਲ ਸਿੰਘ ਜੀ ਬਾਘੇ ਪੁਰਾਣੇ ਵਾਲੇ, ਪ੍ਰੀਤ ਦੇ ਫਾਦਰ ਸਾਹਿਬ, ਇਕਬਾਲ ਸਿੰਘ ਜੀ ਗਿੱਲ ਸਾਹਿਬ ਉਹਨਾਂ ਦੇ ਨਾਲ ਪੁੱਜੇ ਹੈ। ਨਛੱਤਰ ਸਿੰਘ ਜੀ ਸੰਘਾ ਸਾਹਿਬ ਹੈ, ਬਬਲਦੀਪ ਸਿੰਘ ਜੀ ਗਿੱਲ ਨੇ ਲੰਡੇਕੇ ਵਾਲੇ। ਔਰ ਜਸਮੇਲ ਸਿੰਘ ਜੀ ਠੱਠੀ ਬਾਘੇ ਪੁਰਾਣੇ ਵਾਲੇ ਕਹਿੰਦੇ ਆ, ਪ੍ਰੀਤ ਦੇ ਫਾਦਰ ਸਾਹਿਬ ਕਹਿੰਦੇ ਲੰਡੇਕੇ ਵਾਲਿਓ ਬੁਲਟ ਤੁਸੀਂ ਦੇ ਦਿਓ ਤੇ ਇਹਦੀ ਟੈਂਕੀ ਪੈਟਰੋਲ ਨਾਲ ਅਸੀਂ ਭਰ ਦਿਆਂਗੇ। ਅੰਕਲ ਜੀ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਆਓ ਦੁੱਕੀ ਭਿੰਡਰਾਂ ਵਾਲੇ ਨੂੰ ਮੇਰੇ ਵੀਰੋ ਸਨਮਾਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁੱਕੀ ਸੇਵਾ, ਜਿਵੇਂ ਕਹਿੰਦੇ ਹੁੰਦੇ ਆ ਵੀ ਉਹਦੇ ਘਰ ਦੇਰ ਹੈ, ਨ੍ਹੇਰ ਨਹੀਂ, ਔਰ ਇਹਨੇ ਸੇਵਾ ਕੀਤੀ ਹੈ, ਸਤਿਕਾਰ ਹੈ। ਆਓ ਜੀ, ਆ ਵੀ ਜਸਵਿੰਦਰ, ਦੋ ਸ਼ਬਦ ਤੂੰ ਵੀ ਬੋਲ।
ਵਾਹ ਜੀ ਵਾਹ। ਦੁੱਕੀ ਭਿੰਡਰ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਵੀ ਗਰਾਊਂਡਾਂ ਦੀ ਸੇਵਾ ਕਰਕੇ ਆਇਆ ਹੈ। ਗੋਪੇ ਬੈਂਸ ਹੋਣਾਂ ਨੇ, ਬਬਲੂ ਕੁਰੂਕਸ਼ੇਤਰ ਹੋਣਾਂ ਨੇ ਕਹਿੰਦੇ ਸੱਦ ਕੇ ਮਾਣ ਦਿੱਤਾ ਹੈ। ਕਦੇ ਬਹਿਰੀਨ ਦੇ ਖੇਡ ਮੈਦਾਨਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਇੱਕ ਵਾਰੀ ਦਰਸ਼ਕ ਵੀਰੋ, ਦੁੱਕੀ ਭਿੰਡਰ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਕੇਰਾਂ।
ਜਿੱਧਰ ਜਿੱਧਰ
ਅੱਜ ਬੁਲਟ ਦੇ ਨਾਲ।
ਆ ਜੱਸੂ ਵੀ ਆ ਗਿਆ ਜੀ। ਭੱਜੀ ਗਿੱਲ ਬਾਈ ਕਿੱਥੇ ਹੈ? ਅੰਕਲ ਰਾਮ ਦਿਆਲ ਸਿੰਘ ਜੀ ਮਾਣ ਸਨਮਾਨ ਅੱਜ ਜਿਹੜੇ ਕਰਨੇ ਆ। ਸਤਨਾਮ ਤੂਰ ਜੀ।
ਜਿੱਥੋਂ ਜਿੱਥੋਂ ਦੀ, ਜਿੱਧਰ ਜਿੱਧਰ ਦੀ ਦੁੱਕੀ ਲੰਘਦਾ ਨਾ, ਇੱਕ ਤਾੜੀ ਜ਼ਰੂਰ ਮਾਰਿਓ, ਖੁੱਲ੍ਹ ਕੇ ਤਾੜੀ, ਦਿਲੋਂ ਮਾਰਿਓ ਤਾੜੀ।
ਆ ਮੋਟਰਸਾਈਕਲ ਜੱਸੂ ਵਾਲਾ ਲਿਆਇਓ ਜੀ, ਦੋਨੇ ਹੀ ਲੈ ਆਇਓ ਬਾਈ ਜੀ।
ਅਗਲਾ ਮੈਚ ਜਸਵਿੰਦਰ।
ਲਿਸਟ ਮੇਰੇ ਕੋਲ ਨਹੀਂ ਆਈ ਵੀਰੇ।
ਕਾਲੀ ਵਾਲੇ ਮਨਦੀਪ।
ਕਾਲੀ ਵਾਲਾ ਸਾਹਿਬ, ਅਗਲਾ ਮੈਚ ਕਿਹਦਾ ਹੈ?
ਲੱਖੇ ਬਾਈ, ਅਗਲਾ ਮੈਚ ਕਿਹਦਾ ਹੈ?
ਲੱਖੇ ਖੋਸਾ ਕੋਟਲਾ ਤੇ ਭਿੰਡਰ ਤੋਂ ਅਗਲਾ ਮੈਚ ਬੋਪਰ ਤੇ
ਸਮਾਧ ਭਾਈ।
ਸਮਾਧ ਭਾਈ।
ਬੋਪਰ ਤੇ ਸਮਾਧ ਭਾਈ।
ਬੋਪਰ ਆ ਗਿਆ, ਸਮਾਧ ਭਾਈ ਆ ਜੇ, ਸਮਾਧ ਭਾਈ ਆ ਗਈ।
ਇਦੂੰ ਅੱਗੇ ਬੁੱਟਰ ਤੇ ਰਸੂਲਪੁਰ, ਭਾਗੀਕੇ ਤੇ ਰਮਦਾਸ ਮਾਝਾ।
ਲੈ ਵੀ ਇਸ ਮੈਚ ਦੇ ਵਿੱਚੋਂ ਮੇਰਾ ਖਿਆਲ ਆ ਭਿੰਡਰ ਦੀ ਟੀਮ ਜਿੱਤ ਗਈ।
ਲਾ ਉਧਰ ਕਹਿੰਦੇ ਜਸਵਿੰਦਰ, ਇੱਕ ਮਿੰਟ ਲੈਣਾ ਵੀਰ, ਰੁਪਿੰਦਰ ਜਲਾਲ ਮੋਟਰਸਾਈਕਲ ਚਲਾ ਰਿਹਾ ਹੈ। ਜਿੱਥੋਂ ਜਿੱਥੋਂ ਦੀ ਮੋਟਰਸਾਈਕਲ ਲੰਘ ਰਿਹਾ ਹੈ, ਦੁੱਕੀ ਭਿੰਡਰ ਦੇ ਲਈ ਤਾੜੀਆਂ ਮਾਰ ਦਿਓ। ਜਦੋਂ ਬਹਿਰੀਨ ਦੇ ਵਿੱਚ 2 ਸਾਲ ਦੁੱਕੀ ਭਿੰਡਰ ਗਿਆ, ਇੱਕ ਸਾਲ ਕਹਿੰਦੇ ਜਦੋਂ ਮੈਂ ਵੀ 2023 ਦੇ ਸੀਜ਼ਨ ਦੇ ਵਿੱਚ ਨਿਊਜ਼ੀਲੈਂਡ ਪਹੁੰਚੇ ਤਾਂ ਦੁੱਕੀ ਭਿੰਡਰ ਨੂੰ ਕਹਿੰਦੇ ਗੋਪੇ ਬੈਂਸ ਹੋਣਾਂ ਨੇ, ਬਬਲੂ ਕੁਰੂਕਸ਼ੇਤਰ ਹੋਣਾਂ ਨੇ, ਸਾਰੇ ਭਰਾਵਾਂ ਨੇ, ਦਲਜੀਤ ਸਿੰਘ ਵਿਰਕ ਹੋਣਾਂ ਨੇ, ਮਰਿੰਦਰ ਬਾਸੀ ਹੋਣਾਂ ਨੇ ਨਿਊਜ਼ੀਲੈਂਡ ਸੱਦ ਕੇ ਮਾਣ ਦਿੱਤਾ। ਇੱਕ ਵਾਰੀ ਦੁੱਕੀ ਭਿੰਡਰ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ। ਅੱਜ ਵੱਡਾ ਧੰਨਵਾਦ ਹੈ।
ਬਣਦੀਆਂ ਨੇ ਤਾੜੀਆਂ, ਬਣਦੀਆਂ ਨੇ ਤਾੜੀਆਂ ਬਣਦੀਆਂ ਨੇ, ਤਾੜੀਆਂ ਬਣਦੀਆਂ ਨੇ।
ਸਰਦਾਰ ਕਰਮਪਾਲ।
ਤਾੜੀਆਂ ਤਾਂ ਬਣਦੀਆਂ ਨੇ, ਤਾੜੀਆਂ ਤਾਂ ਬਣਦੀਆਂ ਨੇ, ਇਹਨੇ ਸੇਵਾ ਕੀਤੀ ਹੈ। ਤਾੜੀਆਂ ਤਾਂ ਬਣਦੀਆਂ ਨੇ, ਇਹਨੇ ਦਿਨ ਰਾਤ ਇੱਕ ਕੀਤਾ ਹੈ। ਤਾੜੀਆਂ ਤਾਂ ਬਣਦੀਆਂ ਨੇ ਕਿ ਕਬੱਡੀ ਦੇ ਗਰਾਊਂਡ ਦੇ ਵਿੱਚ ਇਹਨੇ ਨਿਰਵਿਘਨ ਸੇਵਾ ਕੀਤੀ ਤੇ ਹਮੇਸ਼ਾ ਆਪਦੇ ਪੱਖ ਦੇ ਤੌਰ ਤੇ ਨਿਭਾਇਆ ਸਮਾਂ ਗਰਾਊਂਡ ਦੇ ਵਿੱਚ। ਗਰਾਊਂਡ ਦੇ ਨਾਲ ਜਦੋਂ ਦਿਲੋਂ ਜੁੜੀਏ ਨਾ, ਗਰਾਊਂਡ ਜ਼ਰੂਰ ਵਰਕ ਕਰਦਾ, ਭਾਵੇਂ ਕਿਸੇ ਰੂਪ ਦੇ ਵਿੱਚ ਕਰੇ। ਗਰਾਊਂਡ ਦੇ ਨਾਲ ਜਦੋਂ ਦਿਲੋਂ ਜੁੜੀਏ, ਗਰਾਊਂਡ ਜ਼ਰੂਰ ਵਰਕ ਕਰਦਾ ਹੈ, ਭਾਵੇਂ ਕਿਸੇ ਰੂਪ ਦੇ ਵਿੱਚ ਕਰੇ। ਅੱਜ ਕਹਿੰਦੇ ਦੁੱਕੀ ਭਿੰਡਰ ਨੂੰ ਕਰਮਪਾਲ ਲੰਡੇਕਿਆਂ ਦੀ ਧਰਤੀ ਹੈ, ਬੁਲਟਾਂ ਦਾ ਖੇਡ ਮੇਲਾ ਹੈ। ਮੈਂ।